ਹਾਂਜੀ ਜੈ ਭਗਵਾਨ ਰਾਮ ਰਾਮ ਸਤਿ ਸ੍ਰੀ ਅਕਾਲ ਦੇਸ਼ ਵਿੱਚ ਦੇਸ਼ ਵਿੱਚ ਵਸਤੇ ਮਾਰੇ ਸਾਰੇ ਭਾਈਚਾਰਿਆਂ ਨੇ ਸੋ ਭਾਈਓ ਅੰਕ ਜਿਹਨਾਂ ਪੋਡਕਾਸਟਰ ਪ੍ਰੋਗਰਾਮ ਸ਼ੁਰੂ ਕੀਤਾ ਆ ਭਾਈਓ ਬਲੜੇ ਵਿਚਾਰ ਲਿੰਦੇ ਗਏ ਤੇ ਵੀ ਕਿਹਨੇ ਕਿਹਨੇ ਬੁਲਾਏ ਜਾਵਾ ਪੋਡਕਾਸਟੇ ਵੀ ਸੋ ਮਾਰੇ ਕਿਨੇ ਕੁਛ ਨਾਮ ਜੁਨੇ ਆਏ ਜੀ ਭਾਈਓ ਬਲੜੇ ਦੱਸੇ ਗਾਈਂ ਇਰਮੀਆਂ ਸਾਧੂ ਸਿੰਘ ਧਰਮਸੋਪ ਜਿਹਨੇ ਸਾਹਿਬ ਦਾ ਮੰਤਰੀ ਵੀ ਰਹਿ ਚੁੱਕੇ ਆ ਮੱਖਣ ਲਾਲ ਲਾਲਕਾ ਜਿਹਨੇ ਉਹ ਵੀ ਕੋਈ ਲੀਡਰ ਹੀ ਅਕਾਲੀ ਦਲੇਰ ਤੇ ਰਵੀ ਤਾਰਾ ਵਾਲੀ ਜੀ ਜੁਨੇ ਪਾਜਪਰ ਲੀਡਰ ਦੀ ਤੇ ਦੇਮੁਨੀ ਹਰਿਆਣਾ ਜੀ ਤੇ ਕੁਲਵੰਤ ਸਿੰਘ ਬਾਜੀਗਰ ਜੁਨੇ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦੇ ਤੇ ਕੁਲਵੰਤ ਸਿੰਘ ਬਾਜੀਗਰ ਜੁਨੇ ਪਹਿਲਾਂ ਇੱਕ ਐਮਐਲਏ ਰਹਿ ਚੁੱਕੇ ਡਿੱਲੂ ਰਾਮ ਜੀ ਚੌਧਰੀ ਦਿੱਲੂ ਰਾਮ ਜੀ ਤੇ ਸੁੱਖਾ ਬੌਂਸਰ ਤੇ ਕਾਸ਼ੀਨਾਥ ਜੀ ਸੋ ਭਾਈਓ ਇਹਨਾਂ ਜੁਨੇ ਸੱਜਣਾਂ ਨੇ ਨਾਮ ਆਏ ਵੀ ਇਹ ਤਾਂ ਵੀ ਪੋਡਕਾਸਟੇ ਵੀ ਜਰੂਰ ਇਹਨਾਂ ਨੇ ਬੁਲਾ ਮੰਨੋ ਹਾਂ ਸੋ ਭਾਈਓ ਮਾਰਤਾ ਰਿਹਾ ਕਿ ਬੇਨਤੀ ਆ ਵੀ ਮੈਨੇ ਜੇ ਹੋ ਸਕਾ ਤੇタミンਰ ਸਾਰੇ ਆਪਣੇ ਫੋਨ ਨੰਬਰ ਮੈਨੇ ਜਰੂਰ ਪ੍ਰੋਵਾਈਡ ਕਰਵਾਓ ਇਸ ਸਕਰੀਨੇ ਪਰ ਮਾਉ ਨੰਬਰ ਚੱਲ ਰਿਹਾ ਤੁਹਾਨੂੰ ਮੈਨੇ ਇਹਨਾਂ ਨੰਬਰ ਦਿਓ ਅਮੀ ਇਹਨਾਂ ਨੂੰ ਪਾਇਓ ਕੇ ਲਈ ਗੱਲ ਕਰੀਆ ਤੇ ਇਹਨਾਂ ਨੂੰ ਬੁਲਾਇਰ ਕੋਸ਼ਿਸ਼ ਕਰੀਆ ਤੇ ਤੁਹਾਰੇ ਰੂਬਰੂ ਕਰੀਆ ਜੀ ਸੋ ਜਲਦੀ ਤੋਂ ਜਲਦੀ ਅਮੀ ਇਹਨਾਂ ਨੂੰ ਵੀ ਪੋਡਕਾਸਟ ਲੈ ਕੇ ਆਈਆ ਤੇ ਬਾਕੀ ਜੋ ਵੀ ਤਰੀ ਡਿਮਾਂਡੇ ਹੋ ਤਾਂ ਵੀ ਦੱਸਣੀ ਹੈ ਤੇ ਅਮੀ ਚਲਾਈਆ ਫੇਰ ਸਤਿ ਸ਼੍ਰੀ ਅਕਾਲ ਰਾਮ ਰਾਮ ਜੈ ਗੁਰੂ ਜੀ